ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਅੱਧੀ ਰਾਤ ਨੂੰ ਘਰ ਦਾ ਬੂਹਾ ਟੱਪ ਟੱਪ ਕੇ ਪੁਲਿਸ ਅੰਦਰ ਵੜ ਗਈ। ਦੱਸਦੀ ਹੈ ਕਿ ਘਰ ਦੇ ਵਿੱਚ ਲੁਕੋ ਕੇ ਮਹਿੰਗੀ ਸ਼ਰਾਬ ਰੱਖੀ ਹੋਈ ਸੀ, ਮਹਿੰਗੀ ਸ਼ਰਾਬ ਦੀਆਂ ਪੇਟੀਆਂ ਲੁਕੋ ਕੇ ਰੱਖੀਆਂ ਹੋਈਆਂ ਸੀ। ਤਾਂ ਜਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਵੱਖਰੇ ਵੱਖਰੇ ਬ੍ਰਾਂਡ ਦੀਆਂ ਕਈ ਸ਼ਰਾਬ ਦੀਆਂ ਪੇਟੀਆਂ ਉੱਥੋਂ ਬਰਾਮਦ ਹੋਈਆਂ। ਤਾਂ ਘਰ ਦੇ ਅੰਦਰੋਂ ਦਰਜਨਾਂ ਪੇਟੀਆਂ ਜਿਹੜੀਆਂ ਸ਼ਰਾਬ ਦੀਆਂ ਨਿਕਲੀਆਂ ਨੇ, ਮਹਿੰਗੀ ਸ਼ਰਾਬ ਦੀਆਂ ਪੇਟੀਆਂ ਸੀ। ਤਾਂ ਦੱਸਦੀ ਹੈ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਘਰ ਬਣਾਇਆ ਹੋਇਆ ਸੀ। ਉਸ ਘਰ ਦੇ ਅੰਦਰ ਮਹਿੰਗੀ ਸ਼ਰਾਬ ਦੀ ਜੋ ਤਸਕਰੀ ਸੀ ਉਹ ਕੀਤੀ ਜਾਂਦੀ ਸੀ। ਤਾਂ ਜਦ ਸ਼ਰਾਬ ਦੇ ਠੇਕੇਦਾਰਾਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਦੇ ਨਾਲ ਰਲ ਕੇ ਇਹਨਾਂ ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਕੀਤਾ ਜਾਂਦਾ ਹੈ ਔਰ ਘਰ ਦੇ ਉੱਤੇ ਜਦ ਛਾਪਾ ਮਾਰਿਆ ਜਾਂਦਾ ਹੈ ਤਾਂ ਵੇਖ ਸਕਦੇ ਹੋ ਅੰਦਰੋਂ ਕਿਸ ਤਰੀਕੇ ਦੇ ਨਾਲ ਮਹਿੰਗੀ ਸ਼ਰਾਬ ਦੀਆਂ ਪੇਟੀਆਂ ਬਰਾਮਦ ਹੋਈਆਂ ਨੇ ਵੱਖ-ਵੱਖ ਬ੍ਰਾਂਡ ਦੀਆਂ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੇਟ ਦੇ ਉੱਤੋਂ ਟੱਪ-ਟੱਪ ਕੇ ਪੁਲਿਸ ਘਰ ਦੇ ਅੰਦਰ ਦਾਖਲ ਹੋਈ ਹੈ ਔਰ ਘਰ ਦੇ ਅੰਦਰੋਂ ਜਦ ਪੇਟੀਆਂ ਕੱਢੀਆਂ ਗਈਆਂ ਤਾਂ ਇੱਕ ਨਹੀਂ, ਦੋ ਨਹੀਂ, ਦਰਜਨਾਂ ਦੇ ਹਿਸਾਬ ਨਾਲ ਪੇਟੀਆਂ ਅੰਦਰੋਂ ਬਰਾਮਦ ਹੋਈਆਂ ਨੇ ਔਰ ਸਾਰੀਆਂ ਹੀ ਜੋ ਕਿ ਅੰਦਰ ਲੁਕੋ ਕੇ ਰੱਖੀਆਂ ਹੋਈਆਂ ਸੀ। ਤਾਂ ਫਿਲਹਾਲ ਇਸ ਘਰ ਦੇ ਵਿੱਚ ਕੋਈ ਰਹਿੰਦਾ ਨਹੀਂ ਸੀ। ਇਸ ਘਰ ਦੀ ਵਰਤੋਂ ਸਿਰਫ ਸ਼ਰਾਬ ਦੀ ਤਸਕਰੀ ਦੇ ਲਈ ਕੀਤਾ ਜਾਂਦਾ ਸੀ। ਤਾਂ ਵੇਖ ਸਕਦੇ ਹੋ ਇੱਕ ਕੋਠੀ ਬਣਾਈ ਹੋਈ ਸੀ ਜਿੱਥੇ ਇਹ ਕਾਰੋਬਾਰ ਕੀਤਾ ਜਾਂਦਾ ਸੀ, ਸ਼ਰਾਬ ਦੀ ਤਸਕਰੀ ਕੀਤੀ ਜਾਂਦੀ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਜਦ ਛਾਪਾ ਮਾਰਿਆ ਗਿਆ ਤੇ ਸਾਰੀ ਸ਼ਰਾਬ ਜੋ ਹੈ ਬਰਾਮਦ ਕਰ ਲਿੱਤੀ ਗਈ। ਪੁਲਿਸ ਨੇ ਉਸ ਨੂੰ ਆਪਣੇ ਕਬਜ਼ੇ 'ਚ ਲੈ ਲਿਆ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਜਲਦੀ ਦੋਸ਼ੀ ਹੈ ਜੋ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ, ਜਿਸ ਦੇ ਵੱਲੋਂ ਪੂਰਾ ਸਿੰਡੀਕੇਟ ਚਲਾਇਆ ਜਾਂਦਾ ਸੀ, ਜਿਸ ਦੇ ਵੱਲੋਂ ਤਸਕਰੀ ਦਾ ਕੰਮ ਕੀਤਾ ਜਾਂਦਾ ਸੀ, ਉਸ ਦੇ ਉੱਤੇ ਵੀ ਹੁਣ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ ਮਹਿੰਗੇ ਮਹਿੰਗੇ ਜੋ ਬ੍ਰਾਂਡ ਸੀ ਸ਼ਰਾਬ ਦੇ, ਉਹਨਾਂ ਦੇ ਜੋ ਤਸਕਰੀ ਸੀ ਉਹ ਅੰਮ੍ਰਿਤਸਰ ਦੇ ਵਿੱਚ ਚੱਲ ਰਹੀ ਸੀ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਗਰੁੱਪ ਆ ਰਿੰਪਲ ਮਾਈਨ ਗਰੁੱਪ, ਜਿਸ ਵਿੱਚ ਸਾਡੇ ਅੰਮ੍ਰਿਤਸਰ ਜ਼ਿਲ੍ਹੇ 'ਚ ਕਾਫੀ ਸਰਕਲ ਨੇ ਸਾਡੇ ਕੋਲ। ਇਹ ਨਾ ਇੱਕ ਕੋਈ ਸ਼ਰਾਰਤੀ ਅਨਸਰ ਨੇ ਦੋ ਤਿੰਨ ਜੋ ਕਾਫੀ ਨਜਾਇਜ਼ ਸ਼ਰਾਬ ਦਾ, ਸਕੋਚਾਂ ਦਾ ਕੰਮ ਕਰਦੇ ਨੇ। ਇਹ ਕਾਫੀ ਦਿਨ ਤੋਂ ਕੋਈ ਲਾ ਲਓ ਰਣਜੀਤ ਐਵਨਿਊ ਲਾ ਲਓ, ਸਟੇਸ਼ਨ ਸਰਕਲ ਲਾ ਲਓ, ਲਾਰੈਂਸ ਰੋਡ ਸਰਕਲ ਲਾ ਲਓ, ਉਹਨਾਂ ਵਿੱਚ 12 ਤੇ ਇਹ ਨਜਾਇਜ਼ ਸ਼ਰਾਬ ਆ ਜਿਹੜੀ ਮਤਲਬ ਵੀ ਅਨਲੀਗਲ ਆਪਣਾ ਬਾਹਰੋਂ ਲਿਆ ਕੇ ਤੇ 12 ਦੇ ਉੱਤੇ ਸਾਰਿਆਂ ਨੂੰ ਦਿੰਦੇ ਨੇ। ਸਾਡੇ ਮੁੰਡੇ, ਅਸੀਂ ਖੁਦ ਕਾਫੀ ਦਿਨ ਤੋਂ ਇਹਨਾਂ ਦੇ ਪਿੱਛੇ ਯਾਨੀ ਕਿ ਲੱਗੇ ਹਾਂ ਤੇ ਵੀ ਇਹਨਾਂ ਨੇ ਆਪਣਾ ਟਿਕਾਣਾ ਕਿੱਥੇ ਬਣਾਇਆ ਵਾ। ਅੱਜ ਸਾਨੂੰ ਇੱਥੇ ਪਤਾ ਲੱਗਾ ਕਿ ਫਤਿਹਗੜ੍ਹ ਚੂੜੀਆਂ ਰੋਡ ਤੇ ਇੱਕ ਕਲੋਨੀ ਆ, ਜਿਸ ਦੇ ਵਿੱਚ ਇਹਨਾਂ ਨੇ ਕੋਈ ਕੋਠੀ ਲੈ ਕੇ ਰੱਖੀ ਆ, ਜਿਸ ਵਿੱਚ ਕਾਫੀ ਸ਼ਰਾਬ ਮਤਲਬ ਵੀ ਕਾਫੀ ਮਾਤਰਾ 'ਚ ਨਜਾਇਜ਼ ਸ਼ਰਾਬ ਪਈ ਆ। ਫਿਰ ਅਸੀਂ ਕੀ ਕੀਤਾ ਜੀ, ਅਸੀਂ ਥਾਣਾ ਕਮੋ ਦੇ SHO ਸਾਹਿਬ ਨਾਲ ਸੰਪਰਕ ਕੀਤਾ। ਉਹਨਾਂ ਨੇ ਅੱਗੇ ਜੀ ਸਾਡੇ ਬਲ ਕਲਾਂ ਦੇ ਚੌਂਕੀ ਇੰਚਾਰਜ ਨੇ ਜੋਗਿੰਦਰ ਸਿੰਘ ਜੀ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਅਸੀਂ ਨਾਲ ਲੈ ਕੇ ਆਣ ਕੇ ਤੇ ਇੱਥੇ ਪੁਲਿਸ ਪਾਰਟੀ ਸਮੇਤ ਇਹ ਕੋਠੀ ਦੇ ਵਿੱਚ ਯਾਨੀ ਕਿ ਸਰਚ ਕੀਤੀ ਆ। ਪੁਲਿਸ ਪਾਰਟੀ ਨੇ ਅੰਦਰ ਜਾ ਕੇ ਇਹ ਸਾਰੀ ਨਜਾਇਜ਼ ਸ਼ਰਾਬ ਜੀ ਬਰਾਮਦ ਕੀਤੀ ਆ।
ਪਿੱਛੇ ਇੱਕ ਥਾਣਾ ਡੀ ਡਿਵੀਜ਼ਨ ਦੇ ਬਾਹਰ ਵੀ ਇੱਕ ਗੱਡੀ ਫੜਾਈ ਗਈ, ਜਿਸ ਦੇ ਵਿੱਚ ਵੀ ਕਾਫੀ ਨਜਾਇਜ਼ ਸ਼ਰਾਬ ਲੱਗਦਾ ਅੰਮ੍ਰਿਤਸਰ ਦੇ ਵਿੱਚ ਕਾਰੋਬਾਰ ਕਾਫੀ ਚੱਲ ਰਿਹਾ।
ਇਹ ਜੀ ਸਾਰਾ ਬਿਲਕੁਲ ਜੀ, ਬਹੁਤ ਜ਼ਿਆਦਾ ਚੱਲ ਰਿਹਾ। ਜਿੰਨੀਆਂ ਅੰਮ੍ਰਿਤਸਰ ਚ ਬਾਰਾਂ ਨੇ, ਹੋਟਲ ਨੇ, ਇਹ ਸਾਰਿਆਂ 'ਚ ਆਹ ਜਿਹੜੀਆਂ ਨਜਾਇਜ਼ ਸਕੋਚਾਂ ਨੇ, ਇਹ ਸਾਰੇ ਜਾਣੇ ਉੱਥੇ ਸਪਲਾਈ ਕਰਦੇ ਨੇ ਜੀ। ਇਹ ਸਾਰਾ ਇੱਕ ਹੀ ਗਰੁੱਪ ਆ ਜੀ।
ਤੇ ਅਸੀਂ ਹੌਲੀ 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 ਮਤਲਬ ਵਾਰੀ ਵਾਰੀ ਇਹਨਾਂ ਤੇ ਆਪਣੀ ਨੱਥ ਪਾ ਰਹੇ ਹਾਂ, ਉਹ ਵੀ ਪੁਲਿਸ ਪਾਰਟੀ ਦੀ ਸਹਾਇਤਾ ਨਾਲ, ਪੁਲਿਸ ਅਫਸਰਾਂ ਦੀ ਸਹਾਇਤਾ ਨਾਲ। ਉੱਦਣ ਵੀ ਅਸੀਂ ਫੜਿਆ ਸੀ, ਅੱਜ ਵੀ ਅਸੀਂ ਜੀ ਪੁਲਿਸ ਪਾਰਟੀ ਦੀ ਸਹਾਇਤਾ ਨਾਲ ਇਹ ਜਿਹੜਾ ਵੀ ਕੋਠੀ ਦੇ ਵਿੱਚ ਨਜਾਇਜ਼ ਸ਼ਰਾਬ ਸੀ, ਇਹਨੂੰ ਸਾਰੀ ਨੂੰ ਆਪਾਂ ਜੀ ਬਰਾਮਦ ਕੀਤਾ ਵਾ।
ਜਿਸ ਦੇ ਘਰ ਦੇ ਵਿੱਚ ਸ਼ਰਾਬ ਮਿਲੀ, ਉੱਥੇ ਕੋਈ ਬੰਦਾ ਵੀ ਰਹਿੰਦਾ ਸੀ ਜਾਂ ਕੋਠੀ ਕਿਸ ਦੀ ਸੀ, ਕੋਈ ਪਤਾ ਲੱਗਾ ਆਈਡੀ ਤਾਂ
ਨਹੀਂ ਜੀ, ਸਾਨੂੰ ਇਹ ਨਹੀਂ ਅਜੇ ਪਤਾ ਜੀ ਕੋਠੀ ਕਿਸ ਦੀ ਸੀ, ਪਰ ਥੋੜ੍ਹਾ ਬਹੁਤਾ ਸਾਨੂੰ ਮਤਲਬ ਲਾਗੋ ਚਾਗੋਂ ਜਾਂ ਲਾ ਲਓ ਕਿਸੇ ਹੋਰ ਨੂੰ ਪੁੱਛ ਗਿੱਛ ਕਰਨ 'ਤੇ ਸਾਨੂੰ ਪਤਾ ਲੱਗਾ ਵੀ ਇਹ ਕੋਠੀ ਕਿਸ ਦੀ ਆ। ਅਸੀਂ ਮਤਲਬ ਸਵੇਰੇ ਵੈਰੀਫਾਈ ਕਰਕੇ ਜੇ ਸਾਡੇ ਕੋਲ ਵੈਰੀਫਾਈ ਹੋਏਗਾ ਤਾਂ ਅਸੀਂ ਪੁਲਿਸ ਨੂੰ ਜ਼ਰੂਰ ਦੱਸਾਂਗੇ ਜੀ, ਅਤੇ ਜੇ ਪੁਲਿਸ ਕੋਲ ਵੈਰੀਫਾਈ ਹੋਏਗਾ ਤਾਂ ਆਪੇ ਜੋ ਬਣਦੀ ਕਾਰਵਾਈ ਉਹਦੇ 'ਤੇ ਕਰਨਗੇ ਜੀ।
ਕੋਠੀ ਦੀ ਸਿਰਫ ਵਰਤੋਂ ਨਜਾਇਜ਼ ਸ਼ਰਾਬ ਵਾਸਤੇ ਕੀਤੀ ਜਾ ਰਹੀ, ਕੋਈ ਬੰਦਾ ਨਹੀਂ ਰਹਿ ਰਿਹਾ?
ਬਿਲਕੁਲ ਜੀ, ਅੰਦਰ ਇੱਕ ਕੁਰਸੀ ਨਹੀਂ ਹੈਗੀ ਜੀ, ਇੱਕ ਬਾਲਟੀ ਨਹੀਂ ਹੈਗੀ ਜੀ, ਸਿਰਫ ਸ਼ਰਾਬ ਵਾਸਤੇ ਹੀ ਇਹਨੂੰ ਕੋਠੀ ਨੂੰ ਇਸਤੇਮਾਲ ਕੀਤਾ ਜਾ ਰਿਹਾ ਵਾ। ਪੁਲਿਸ ਪਾਰਟੀ ਨੇ ਸਾਰੇ ਅੰਦਰ ਜੀ ਜੋ ਵੀ ਬਣਦੀਆਂ ਵੀਡੀਓ ਜਾਂ ਵੀਡੀਓਗ੍ਰਾਫੀ ਕੀਤੀ ਹੈ ਜੀ, ਅੰਦਰ ਇੱਕ ਚੀਜ਼ ਨਹੀਂ ਹੈਗੀ ਸ਼ਰਾਬ ਤੋਂ ਇਲਾਵਾ ਜੀ।
ਇਹ ਨਜਾਇਜ਼ ਸ਼ਰਾਬ ਜਿਹੜੀ ਆ, ਇੱਥੇ ਫਤਿਹਗੜ੍ਹ ਚੂੜੀਆਂ ਦੇ ਹੈਪੀ ਹੋਮ ਆ, ਇੱਕ ਕਲੋਨੀ ਆ, ਉਹਦੇ ਵਿੱਚ ਸ਼ਰਾਬ ਸੀ। ਇਹ 15 ਕੁ ਪੇਟੀਆਂ ਵੱਖੋ ਵੱਖ ਬ੍ਰਾਂਡਾਂ ਦੀਆਂ 15 ਪੇਟੀਆਂ ਸ਼ਰਾਬ ਆ ਤੇ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਇਹਦੇ ਪਰਚਾ ਦਰਜ ਹੋਊਗਾ ਜੀ, ਬੰਦਾ ਕਲੀਅਰ ਕੀਤਾ ਜਾਊ ਕਿਹੜੇ ਬੰਦੇ ਦੀ ਸ਼ਰਾਬ ਆ ਤੇ ਕੌਣ ਬੰਦਾ ਇਹ ਕਿਹੜਾ ਗਲਤ ਧੰਦਾ ਕਰ ਰਿਹਾ ਜੀ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ।
ਜਿਹੜੇ ਘਰ ਦੇ ਵਿੱਚੋਂ ਮਿਲੀ ਹੈ, ਉਹ ਘਰ ਕਿਸ ਦਾ ਹੈ, ਕੁਝ ਪਤਾ ਲੱਗਾ?
ਨਹੀਂ, ਮੈਨੂੰ ਕੁਝ ਨਹੀਂ ਪਤਾ ਜੀ ਅਜੇ।
ਘਰ ਬੰਦ ਸੀ?
ਹਾਂਜੀ, ਘਰ ਬੰਦ ਆ।
ਸਰ, ਇਹ ਕਿੱਥੋਂ ਦੀ ਸ਼ਰਾਬ ਹੈਗੀ ਹੈ?
ਇਹਦੇ ਉੱਤੇ ਨਹੀਂ ਲਿਖਿਆ, ਫਿਰ ਫਾਰ ਆਫ ਪੰਜਾਬ ਨਹੀਂ ਲਿਖਿਆ, ਬਾਹਰ ਦੀ ਸ਼ਰਾਬ ਆ। ਤੇ ਸਾਰੀ ਐਕਸਾਈਜ਼ ਇੰਸਪੈਕਟਰ ਇਹਨਾਂ ਦਾ ਬੁਲਾ ਕੇ ਸਾਰੀ ਗੱਲ ਕਲੀਅਰ ਕਰਕੇ ਕਾਨੂੰਨੀ ਕਾਰਵਾਈ ਹੋਊਗੀ ਜੀ।
ਸਰ, ਇਹ ਘਰ ਦੇ ਵਿੱਚ ਕਿੰਨੇ ਕੁ ਟਾਈਮ ਤੋਂ ਇਹ ਕੰਮ ਚੱਲ ਰਿਹਾ ਸੀ, ਕੋਈ ਮੁਹੱਲੇ 'ਚੋਂ ਪਤਾ ਲੱਗਾ ਹੋਵੇ?
ਕੋਈ ਮੁਹੱਲੇ ਵਾਲਾ ਇਹ ਗੱਲ ਦੱਸਣ ਨੂੰ ਤਿਆਰ ਨਹੀਂ ਹੈਗਾ। ਅੱਜ ਹੀ ਪਤਾ ਲੱਗਾ ਤੇ ਅੱਜ ਹੀ ਸ਼ਰਾਬ ਬਰਾਮਦ ਹੋ ਗਈ ਹੈ ਜੀ, ਤੇ ਕਾਰਵਾਈ ਕੀਤੀ ਜਾਊਗੀ ਜੀ।
ਤੇ ਹੋਰ ਵੀ ਅਗਰ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕਾਰੋਬਾਰ ਕਰਦਾ ਹੈਗਾ ਉਹਨਾਂ ਦੇ ਉੱਤੇ?
ਸਾਰਿਆਂ ਨੂੰ ਨੱਥ ਪਾਈ ਜਾਊਗੀ ਜੀ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਅਫਸਰਾਂ ਦੀਆਂ ਬਹੁਤ ਸਖਤ ਹਦਾਇਤਾਂ ਨੇ, ਅਫਸਰਾਂ ਦੀਆਂ ਨਜਾਇਜ਼ ਬਹੁਤ ਬੰਦੇ ਮਰੇ ਅੱਗੇ ਵੀ, ਕੋਈ ਗਲਤ ਕੰਮ ਨਹੀਂ ਹੋਣ ਦੇਣਾ। ਨਜਾਇਜ਼ ਸ਼ਰਾਬ ਜਿਹੜੀ ਆ ਕਿਤੇ ਵੀ ਜਾਅਲੀ ਤੌਰ ਤੇ ਨਹੀਂ ਵੇਚਣ ਦੇਣੀ ਜੀ।